ਐੱਫ.ਸੀ.ਆਈ ਐਗਜੀਕਿਊਟਿਵ ਸਟਾਫ ਯੂਨੀਅਨ registered number 1158 all India ਦੇ ਸਮੂਹ ਅਹੁਦੇਦਾਰਾਂ ਦੀ ਇੱਕ ਅਹਿਮ ਮੀਟਿੰਗ ਫਗਵਾੜਾ ਵਿਖੇ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਬਕਾ ਮੈਨੇਜਰ ਰਮਨ ਨਹਿਰਾ ਨੇ ਸ਼ਿਰਕਤ ਕੀਤੀ। ਮੀਟਿੰਗ ਦੌਰਾਨ ਜਿੱਥੇ ਜੂਨ ਜੁਲਾਈ ਵਿੱਚ ਆ ਰਹੀਆਂ ਯੂਨੀਅਨ ਦੀਆਂ ਚੋਣਾਂ ਸੰਬੰਧੀ ਖੁੱਲ੍ਹ ਕੇ ਵਿਚਾਰ ਚਰਚਾ ਹੋਈ, ਉੱਥੇ ਹੀ ਯੂਨੀਅਨ ਮੈਂਬਰਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਦੇ ਹੱਲ ਲਈ ਵੀ ਵਿਚਾਰ ਚਰਚਾ ਕੀਤੀ ਗਈ। ਇਸ ਮੌਕੇ ਯੂਨੀਅਨ ਆਗੂਆਂ ਤੋਂ ਇਲਾਵਾ ਰਮਨ ਨਹਿਰਾ ਨੇ ਆਖਿਆ ਕਿ ਯੂਨੀਅਨ ਦੀ ਬਿਹਤਰੀ ਲਈ ਜੂਨ ਜੁਲਾਈ ਵਿੱਚ ਚੋਣ ਹੋਣ ਜਾ ਰਹੀ ਹੈ, ਜਿਸ ਵਿੱਚ ਯੂਨੀਅਨ ਦੀ ਬਿਹਤਰੀ ਲਈ ਕੰਮ ਕਰਨ ਵਾਲੀ ਟੀਮ ਦੀ ਹੀ ਚੋਣ ਕੀਤੀ ਜਾਵੇਗੀ। ਉਨ੍ਹਾਂ ਸਮੂਹ ਮੈਂਬਰਾਂ ਨੂੰ ਇਨ੍ਹਾਂ ਚੋਣਾਂ ਵਿੱਚ ਸਹੀ ਮੈਂਬਰ ਨੂੰ ਹੀ ਅੱਗੇ ਲਿਆਉਣ ਦੀ ਅਪੀਲ ਕੀਤੀ, ਤਾਂ ਜੋ ਮੈਂਬਰਾਂ ਦੀਆਂ ਮੁਸ਼ਕਲਾਂ ਦਾ ਹੱਲ ਹੋ ਸਕੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਯੂਨੀਅਨ ਦੇ ਮੈਂਬਰ ਮੌਜੂਦ ਸਨ।
ਅੱਜ ਬੜਾ ਵਧੀਆ ਦਿਨ ਆ ਜੀ। ਜਿਹੜਾ ਪੌਦਾ ਅਸੀਂ 2012 ਦੇ ਵਿੱਚ ਕਪੂਰਥਲਾ ਔਰ ਜਲੰਧਰ ਡਿਸਟ੍ਰਿਕਟ ਦੇ ਵਿੱਚ ਐੱਫ.ਸੀ.ਆਈ ਐਗਜ਼ੀਕਿਊਟਿਵ ਸਟਾਫ ਯੂਨੀਅਨ ਦਾ ਲਗਾਇਆ ਸੀ, ਉਹ ਜਿਹੜਾ ਪੌਦਾ ਵੱਧ ਕੇ ਪੇੜ ਹੋ ਗਿਆ ਹੈ। ਸੋ ਅੱਜ ਇਹ ਜਿਹੜਾ ਇੱਥੇ ਮੀਟਿੰਗ ਰੱਖੀ ਹੈ ਫਗਵਾੜੇ ਦੇ ਵਿੱਚ, ਇਹ ਪੰਜਾਬ ਦੀ ਮੀਟਿੰਗ ਆ ਸਾਰੇ ਦੀ। ਇੱਥੇ ਵਿੱਚ ਇਲੈਕਸ਼ਨ ਜਿਹੜੇ 5 ਸਾਲ ਬਾਅਦ ਐੱਫ.ਸੀ.ਆਈ ਯੂਨੀਅਨ ਦੇ ਹੁੰਦੇ ਆ, ਉਹਦੇ ਬਾਰੇ ਆ ਇੱਥੇ ਮੀਟਿੰਗ ਰੱਖੀ ਗਈ ਆ। ਜਿਸ ਤਰ੍ਹਾਂ ਕਿ ਗੌਰਵਿੰਦਰ ਨੇ ਔਰ ਰੋਸ਼ਨ ਨੇ ਦੱਸਿਆ ਕਿ ਇਹ ਮੀਟਿੰਗਸ ਜਿਹੜੀਆਂ ਹੈਗੀਆਂ, ਇਹ ਰੈਗੂਲਰ ਵੀ ਚੱਲਦੀਆਂ ਰਹਿੰਦੀਆਂ। ਜਿਹੜੀ ਤਾਨਾਸ਼ਾਹੀ ਮੈਨੇਜਮੈਂਟ ਕਰਦੀ ਆ, ਯੂਨੀਅਨ ਇਸ ਲਈ ਬਣਾਈ ਜਾਂਦੀ ਆ ਕਿ ਜਿਹੜਾ ਮੈਨੇਜਮੈਂਟ ਕੋਈ ਵੀ ਸਟਾਫ ਦੇ ਉੱਤੇ ਕੋਈ ਧੱਕੇਸ਼ਾਹੀ ਕਰਦਾ ਤੇ ਉਹਦੇ ਬਾਰੇ ਯੂਨੀਅਨ ਜਿਹੜੀ ਆ ਉਹ ਅੜ ਕੇ ਉਹਨਾਂ ਦੇ ਹੱਕ ਦਵਾਉਂਦੀ ਆ। ਸੋ ਅੱਜ ਦੀ ਜਿਹੜੀ ਮੀਟਿੰਗ ਆ, ਐਸੀ ਕਰਕੇ ਰੱਖੀ ਗਈ ਆ ਔਰ ਇਲੈਕਸ਼ਨਾਂ ਦਾ ਜ਼ੋਰ ਚੱਲ ਰਿਹਾ। ਸੋ ਅੱਜ ਥੋੜ੍ਹਾ ਜਿਹਾ ਤਾਂ ਵੀ ਬੰਦੇ ਥੋੜ੍ਹੇ ਘੱਟ ਨਜ਼ਰ ਆ ਰਹੇ ਆ, ਕਿਉਂਕਿ ਕਣਕ ਦਾ ਦੌਰ ਚੱਲ ਰਿਹਾ। ਸੋ ਛੁੱਟੀ ਵੀ ਸੈਕਿੰਡ ਸੈਟਰਡੇ ਸੰਡੇ ਕਰਕੇ। ਸੋ ਅੱਜ ਦੀ ਮੀਟਿੰਗ ਤੇ ਜਿਹੜੀ ਅੰਬੈਸਡਰ ਹੋਟਲ ਦੇ ਵਿੱਚ ਬੁਲਾਈ ਗਈ ਆ, ਉਹ ਇਲੈਕਸ਼ਨਾਂ ਕਰਕੇ ਵੀ ਬੁਲਾਈ ਗਈ ਆ। ਤਾਂ ਮੈਂ ਜਿਹੜਾ ਪੌਦਾ ਅਸੀਂ ਲਗਾਇਆ ਸੀਗਾ, ਕਿਉਂਕਿ ਮੈਂ ਵੀ ਪ੍ਰੈਜ਼ੀਡੈਂਟ ਐਕਸ ਰਿਹਾ ਐੱਫ.ਸੀ.ਆਈ ਐਗਜ਼ੀਕਿਊਟਿਵ ਸਟਾਫ ਯੂਨੀਅਨ ਦਾ, ਸੋ ਮੈਂ ਬੜਾ ਖੁਸ਼ ਹਾਂ ਕਿ ਇਹ ਪੌਦਾ ਵੱਧ ਕੇ ਪੇੜ ਹੋ ਗਿਆ ਔਰ ਆਉਣ ਵਾਲੇ ਇਲੈਕਸ਼ਨ ਜਿਹੜੇ ਐੱਫ.ਸੀ.ਆਈ ਐਗਜ਼ੀਕਿਊਟਿਵ ਸਟਾਫ ਯੂਨੀਅਨ ਹੀ ਜਿੱਤੂਗੀ। ਸੋ ਇਸ ਦੇ ਨਾਲ ਹੀ ਮੈਂ ਸਾਰਿਆਂ ਦਾ ਆਏ ਹੋਣ ਦਾ ਇੱਥੇ ਫਗਵਾੜੇ ਵਿੱਚ ਧੰਨਵਾਦ ਕਰਦਾ।
अपने जितने भी मसले हैं, फील्ड से रिलेटेड स्टाफ या मैनेजमेंट की जो भी धक्काशाही बीच बीच में हो रही है, उससे क्या निवारण पा सकते हैं, उससे क्या सोल्यूशन हम ढूंढ सकते हैं, उसके लिए आज मीटिंग ऑर्गेनाइज़ की गई है। और इसके साथ साथ दूसरा एजेंडा हमारा ये है कि हमारा इलेक्शन काफ़ी नज़दीक आ रहा है। जो हमारे यूनियन का, एफसीआई का इलेक्शन होता है पंजाब में, अगस्त के आखिरी वीक में या सितंबर के पहले वीक में होना है। तो उस मसले में भी आज हमने एक यहाँ पे बहुत ही इंपॉर्टेंट मीटिंग जलंधर डिस्ट्रिक्ट से रिलेटेड रखी है। अब इस मीटिंग में हमारे ऑल इंडिया प्रेसिडेंट एसएस चट्ठा जी और हमारे पंजाब के प्रेसिडेंट, रीजनल प्रेसिडेंट रवि दत्त जी भी शामिल होंगे। वो कुछ ही देर में यहाँ पे पहुँचने वाले हैं, लुधियाना पहुँच चुके हैं। तो इसके साथ आपके माध्यम से, आपके मीडियम से मैं ये बताना चाहूँगा कि एफसीआई में आए दिन हर महीने, 2 महीने में कुछ ना कुछ मैनेजमेंट की जो भी तानाशाही या धक्काशाही होती है, उसके अगेंस्ट हम क्या हमारी रणनीति रहेगी, हम किस तरीके से उनसे लड़ाई करके अपने हुकूक, अपने जो मसले हैं, अपने जो राइट्स हैं, उनको पाएंगे, उसके लिए हम मीटिंग करते हैं। उन्हीं में से एक मीटिंग हमारे लिए आज जलंधर में है। तो हम ये भरोसा रखते हैं कि जलंधर के जितना भी स्टाफ है फील्ड का, डिस्ट्रिक्ट ऑफिस का, वो हमारे साथ यहाँ आ जाएगा।